ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਾਂਗੇ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੌਰਾਨ ਪਹਿਲਗਾਮ ਕਸ਼ਮੀਰ ਵਿੱਚ ਅੱਤਵਾਦੀ ਹਮਲਾ ਹੋਇਆ ਸੀ। ਦੋਸਤੋ, ਜ਼ਿੰਦਗੀ ਮੌਤ ਤਾਂ ਉਸ ਪਰਮਾਤਮਾ ਦੇ ਹੱਥ ਆ, ਪਰ ਇਹੋ ਜਿਹੇ ਹਮਲੇ ਵੇਲੇ ਆਪਾਂ ਨੂੰ ਕੀ ਪ੍ਰੀਕਾਸ਼ਨ ਲੈਣਾ ਚਾਹੀਦਾ, ਕੀ ਹਦਾਇਤਾਂ ਨੇ, ਅੱਜ ਮੈਂ ਆਪਣੇ ਤਜਰਬੇ ਮੁਤਾਬਕ ਜਾਂ ਕੁਝ ਸਰਚ ਕਰਕੇ ਇਹ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਇਆ। ਵੀਡੀਓ ਨੂੰ ਧਿਆਨ ਨਾਲ ਸੁਣਿਓ, ਵੀਡੀਓ ਕਾਫੀ ਤੁਹਾਡੇ ਕੰਮ ਆਉਣ ਵਾਲੀ ਆ। ਜ਼ਿੰਦਗੀ ਵਿੱਚ ਉਤਾਰ ਚੜ੍ਹਾਅ, ਵਾਧੇ ਘਾਟੇ ਹੁੰਦੇ ਰਹਿੰਦੇ ਨੇ, ਪਤਾ ਨਹੀਂ ਕਿਸ ਮੋੜ ਤੇ ਕਿਹੜੇ ਸੁਝਾਅ, ਕਿਹੜੀ ਕਿਸੇ ਦੀ ਗੱਲ ਕਹੀ ਕੰਮ ਆ ਜਾਵੇ। ਤੋਂ ਗੱਲ ਕਰਦੇ ਹਾਂ ਆਪਾਂ ਜਿਸ ਤਰ੍ਹਾਂ ਅੱਤਵਾਦੀ ਹਮਲਾ ਹੋਇਆ ਸੀ, ਅਜਿਹੇ ਹਮਲਿਆਂ ਦੇ ਵਿੱਚ ਸਾਨੂੰ ਕੀ ਧਿਆਨ ਰੱਖਣਾ ਚਾਹੀਦਾ, ਇਹ ਚੀਜ਼ਾਂ ਨਜ਼ਰਅੰਦਾਜ਼ ਨਹੀਂ ਕਰਨੀਆਂ ਚਾਹੀਦੀਆਂ। ਅੱਵਲ ਤਾਂ ਪਰਮਾਤਮਾ ਕਿਸੇ ਨਾਲ ਇਹੋ ਜਿਹੀ ਕਰੇ ਨਾ, ਪਰ ਜ਼ਿੰਦਗੀ ਵਿੱਚ ਪਤਾ ਨਹੀਂ ਕਿੱਥੇ ਕੀ ਹੋ ਜਾਵੇ। ਯਾਤਰਾ, ਜਦੋਂ ਤੁਸੀਂ ਇਹੋ ਜਿਹੀ ਥਾਂ ਤੇ ਕਿਤੇ ਯਾਤਰਾ ਕਰਦੇ ਹੋ ਤਾਂ ਯਾਤਰਾ ਤੋਂ ਪਹਿਲਾਂ ਸਾਰੀਆਂ ਜਿਹੜੀਆਂ ਗੌਰਮੈਂਟ ਵੱਲੋਂ ਜਾਂ ਉੱਥੇ ਦੇ ਲੋਕਲ ਪੁਲਿਸ ਸਟੇਸ਼ਨਾਂ ਵੱਲੋਂ ਜੋ ਗਾਈਡਲਾਈਨ ਹੁੰਦੀ ਆ, ਜੋ ਸੁਝਾਅ ਦਿੱਤੇ ਹੁੰਦੇ ਆ ਸੁਰੱਖਿਆ ਦੇ ਮੱਦੇਨਜ਼ਰ, ਉਹਨਾਂ ਨੂੰ ਜ਼ਰੂਰ ਪੜ੍ਹੋ, ਸੁਣੋ। ਉੱਥੋਂ ਦੀ ਅਖਬਾਰ, ਉੱਥੋਂ ਦਾ ਲੋਕਲ ਜਿਹੜਾ ਹੈ ਲੋਕ, ਉਹਨਾਂ ਨੂੰ ਪੁੱਛਗਿੱਛ ਕਰੋ ਵੀ ਇੱਥੇ ਅਸੀਂ ਆਏ ਹਾਂ, ਕੀ ਮਾਹੌਲ ਆ, ਕਿੱਦਾਂ ਦਾ ਹੈ। ਜ਼ਿਆਦੇ ਜਿੱਦਾਂ ਯੂਟਿਊਬਰ ਆਪਣੇ ਘੁੰਮਣ ਜਾਂਦੇ ਆ ਤੇ ਉਹ ਆਪਣਾ ਉੱਥੇ ਕੈਂਪ ਵਗੈਰਾ ਵੀ ਲਾਉਂਦੇ ਆ। ਟੈਂਟ ਦੇ ਵਿੱਚ ਰਹਿਣ ਤੋਂ ਪਹਿਲਾਂ ਉਹ ਲੋਕਲ ਲੋਕਾਂ ਨੂੰ ਜਿੱਦਾਂ ਪੁੱਛਦੇ ਵੀ ਇੱਥੇ ਕੋਈ ਉਹੋ ਜਿਹਾ ਜਾਨਵਰ ਤਾਂ ਨਹੀਂ ਆਉਂਦਾ, ਕੋਈ ਸ਼ੇਰ ਜਾਂ ਚੀਤਾ, ਕੋਈ ਇਹੋ ਜਿਹਾ ਜਾਨਵਰ, ਫਿਰ ਉਹ ਆਪਣਾ ਟੈਂਟ ਲਾਉਂਦੇ ਆ। ਇਸੇ ਤਰ੍ਹਾਂ ਇਹ ਵੀ ਚੀਜ਼ਾਂ, ਇਹ ਵੀ ਗੱਲਾਂ ਜਿਹੜੀਆਂ ਧਿਆਨ ਦੇਣ ਯੋਗ ਆ। ਜਦੋਂ ਤੁਸੀਂ ਅਜਿਹੀ ਥਾਂ ਤੇ ਜਾਂਦੇ ਹੋ ਤਾਂ ਪਹਿਲਾਂ ਜਿਹੜੀ ਤੁਸੀਂ ਹੋਟਲ ਜਾਂ ਕਿਸੇ ਰਿਹਾਇਸ਼ ਨੂੰ ਚੋਣ ਕਰਦੇ ਹੋ, ਉਹਦੀ ਸੁਰੱਖਿਆ ਨੂੰ ਚੰਗੀ ਤਰ੍ਹਾਂ ਦੇਖੋ ਵੀ ਇੱਥੇ ਸੁਰੱਖਿਆ ਦੇ ਕੀ ਇੰਤਜ਼ਾਮ ਆ, ਜੇ ਕੋਈ ਅਜਿਹੀ ਘਟਨਾ ਵਾਪਰਦੀ ਆ ਤੇ ਆਪਾਂ ਕੀ ਕਰ ਸਕਦੇ ਹਾਂ ਮੌਕੇ ਦੇ ਉੱਤੇ।
ਜਿਸ ਤਰ੍ਹਾਂ ਮੈਂ ਵੀ ਕਦੇ ਕਿਤੇ ਬਾਹਰ ਘੁੰਮਣ ਜਾਂਦਾ ਤੇ ਮੈਂ ਵੀ ਜੇ ਬਾਈ ਦੀ ਵੇ ਕਿਸੇ ਹੋਟਲ ਦਾ ਕਮਰਾ ਲੈ ਲੈਂਦੇ ਹਾਂ ਤੇ ਉਹਦੀਆਂ ਸਾਰੀਆਂ ਖਿੜਕੀਆਂ, ਦਰਵਾਜ਼ਾ ਖੋਲ੍ਹ ਕੇ ਦੇਖਦੇ ਹਾਂ ਵੀ ਇਹ ਪੰਜ ਫਸਟ ਫਲੋਰ ਤੋਂ ਉੱਪਰ ਕਿਤੇ ਦੂਜੇ ਤੀਜੇ ਫਲੋਰ ਦੇ ਉੱਤੇ ਰਹਿੰਦੇ ਆ, ਤਾਂ ਬਾਈ ਦੀ ਵੇ ਕੋਈ ਅੱਗ ਲੱਗ ਜਾਵੇ ਜਾਂ ਕੋਈ ਅਜਿਹਾ ਅਣਹੋਣੀ ਹੋ ਜਾਵੇ ਤੇ ਆਪਾਂ ਕਿੱਧਰ ਦੀ ਭੱਜ ਸਕਦੇ ਹਾਂ, ਕਿੱਧਰ ਦੀ ਉਤਰ ਸਕਦੇ ਹਾਂ, ਕਿਸ ਤਰ੍ਹਾਂ ਉਤਰ ਸਕਦੇ ਹਾਂ। ਇਹ ਗੱਲਾਂ ਜਿਹੜੀਆਂ ਸਾਰੀਆਂ ਉਸ ਵਕਤ ਧਿਆਨ ਵਿੱਚ ਲਿਆਉਣੀਆਂ ਚਾਹੀਦੀਆਂ। ਇਸੇ ਤਰ੍ਹਾਂ ਤੁਸੀਂ ਉਸ ਹੋਟਲ ਦੇ ਵਿੱਚ ਰਹਿਣ ਲੱਗੇ ਆ, ਇੱਥੇ ਸੁਰੱਖਿਆ ਦੇ ਕੀ ਇੰਤਜ਼ਾਮ, ਜਿਵੇਂ ਕਿ CCTV ਕੈਮਰੇ ਵਗੈਰਾ ਲੱਗੇ ਹਨ, ਹੋਟਲ ਨੂੰ ਪ੍ਰਵੇਸ਼ ਦੁਆਰ ਕਿੱਦਾਂ ਦਾ ਹੈ, ਜੇ ਉਹ ਦੁਆਰ ਬੰਦ ਹੋ ਜਾਵੇ ਤੇ ਆਪਾਂ ਕਿੱਧਰ ਦੀ ਲੰਘ ਸਕਦੇ ਹਾਂ, ਇਹ ਵੀ ਚੀਜ਼ਾਂ, ਇਹ ਵੀ ਗੱਲਾਂ ਜਿਹੜੀਆਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ। ਇਸ ਤੋਂ ਬਾਅਦ ਜਦੋਂ ਤੁਸੀਂ ਅਜਿਹੀ ਕਿਤੇ ਘੁੰਮਣ ਵਾਲੀ ਜਗ੍ਹਾ ਤੇ ਜਾਂਦੇ ਹੋ, ਸਭ ਤੋਂ ਪਹਿਲਾਂ ਉੱਥੇ ਲੋਕਲ ਪ੍ਰਸ਼ਾਸਨ, ਪੁਲਿਸ ਵਿਭਾਗ ਜਾਂ ਡਿਪਟੀ ਕਮਿਸ਼ਨਰ ਵਿਭਾਗ, ਅਜਿਹੇ ਐਮਰਜੈਂਸੀ ਨੰਬਰ ਆਪਣੇ ਫੋਨ ਵਿੱਚ ਜ਼ਰੂਰ ਫੀਡ ਕਰੋ। ਜਦੋਂ ਵੀ ਕਿਤੇ ਜਾਂਦੇ ਤੁਸੀਂ, ਉੱਥੋਂ ਦਾ ਹੈਲਪਲਾਈਨ ਨੰਬਰ, ਉੱਥੋਂ ਦਾ ਪੁਲਿਸ ਕੰਟਰੋਲ ਰੂਮ ਦਾ ਨੰਬਰ ਜਿਹੜਾ ਉਹ ਆਪਣੇ ਮੋਬਾਈਲ ਵਿੱਚ ਸੇਵ ਜ਼ਰੂਰ ਕਰੋ। ਜਦੋਂ ਤੁਸੀਂ ਅਜਿਹੀ ਯਾਤਰਾ ਕਰਦੇ ਹੋ ਤੇ ਤੁਸੀਂ ਯਾਤਰਾ ਦੌਰਾਨ ਕਿਸ ਹੋਟਲ ਵਿੱਚ ਰਹੇ ਹੋ, ਕਿਸ ਲੋਕੇਸ਼ਨ ਦੇ ਵਿੱਚ ਰਹੇ ਹੋ, ਉੱਥੋਂ ਦੇ ਹੋਟਲ ਦਾ ਨੰਬਰ ਉਹ ਜਿਹੜਾ ਹੈ ਉਹ ਆਪਣੇ ਕਿਸੇ ਨੀਅਰ ਡੀਅਰ ਜਿਹੜਾ ਤੁਹਾਡਾ ਰਿਸ਼ਤੇਦਾਰ ਨਜ਼ਦੀਕੀ ਆ, ਭੈਣ ਭਰਾ, ਉਹਦੇ ਨਾਲ ਜ਼ਰੂਰ ਸਾਂਝਾ ਕਰੋ। ਉਸ ਨੂੰ ਉਸ ਨੰਬਰ ਬਾਰੇ ਵੀ ਦੱਸੋ ਵੀ ਮੈਂ ਫਲਾਨੀ ਜਗ੍ਹਾ ਤੇ ਹੈ ਤੇ ਆਹ ਇੱਥੋਂ ਦਾ ਨੰਬਰ ਹੈਗਾ, ਐਮਰਜੈਂਸੀ ਸੇਵਾ ਦੇ ਵਿੱਚ ਉਸ ਨੰਬਰ ਨੂੰ ਆਪਾਂ ਡਾਇਲ ਕਰ ਸਕਦੇ। ਇਸ ਤੋਂ ਇਲਾਵਾ ਜਿੱਦਾਂ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ, ਤੁਸੀਂ ਉਸ ਏਰੀਏ ਦੇ ਪੁਲਿਸ ਸਟੇਸ਼ਨ ਦਾ ਨੰਬਰ, ਕੰਟਰੋਲ ਰੂਮ ਦਾ ਨੰਬਰ, ਉੱਥੋਂ ਦੇ ਹਸਪਤਾਲ, ਐਮਰਜੈਂਸੀ ਸੇਵਾਵਾਂ ਜਿੰਨੀਆਂ ਵੀ ਹੁੰਦੀਆਂ, ਉਹਦਾ ਨੰਬਰ ਜ਼ਰੂਰ ਲੈ ਕੇ ਰੱਖੋ। ਜ਼ਰੂਰ ਨਹੀਂ ਤੁਹਾਡੇ ਨਾਲ ਕੋਈ ਅਣਹੋਣੀ ਹੋਣੀ, ਕੋਈ ਕਿਸੇ ਨਾਲ ਹੋਰ ਨਾਲ ਵੀ ਹੋ ਸਕਦੀ ਆ। ਆਪਾਂ ਇਹਦੇ ਵਿੱਚ ਹੈਲਪ ਕਰ ਸਕਦੇ ਹਾਂ, ਕਿਸੇ ਦੀ ਵੀ ਹੈਲਪ ਕਰ ਸਕਦੇ ਹਾਂ। ਇਸ ਤਰ੍ਹਾਂ ਉੱਥੇ ਪਹਿਲਗਾਮ ਹਮਲਾ ਹੋਇਆ ਸੀ, ਅਜਿਹੇ ਹਮਲੇ ਦੌਰਾਨ ਅਸੀਂ ਕਿਸ ਤਰ੍ਹਾਂ ਦੀ ਸਥਿਤੀ, ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚੋਂ ਕਿਸ ਤਰ੍ਹਾਂ ਗੁਜ਼ਰਨਾ, ਜਿੰਨਾ ਵੀ ਸੰਭਵ ਹੋ ਸਕੇ ਅਜਿਹੀ ਹਾਲਤ ਵਿੱਚ ਪਤਾ ਲੱਗਣ ਤੇ ਫਟਾਫਟ ਉੱਥੋਂ ਭੱਜਣ ਦੀ ਕੋਸ਼ਿਸ਼ ਕਰੋ। ਤੋਂ ਜਿੰਨਾ ਜਲਦੀ ਹੋ ਸਕੇ ਤੁਸੀਂ ਕਿਸੇ ਸੁਰੱਖਿਅਤ ਜਗ੍ਹਾ ਵੱਲ ਨੂੰ, ਜਿਹੜਾ ਕਿ ਆਮ ਰਸਤਾ ਹੋਵੇ, ਉਸ ਰਸਤੇ ਦੀ ਬਜਾਏ ਕੋਈ ਹੋਰ ਰਸਤਾ ਚੂਜ਼ ਕਰੋ ਜਿੱਥੋਂ ਦੀ ਤੁਸੀਂ ਭੱਜ ਸਕਦੇ ਹੋ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਅਜਿਹੀ ਜਗ੍ਹਾ ਤੇ ਜਾਂਦੇ ਹੋ, ਅਗਰ ਤੁਹਾਨੂੰ ਕੋਈ ਅਜਿਹੀ ਗੱਲਬਾਤ ਜਾਂ ਕੋਈ ਚੀਜ਼ ਸ਼ੱਕੀ ਲੱਗਦੀ ਹੈ, ਜਿਸ ਤਰ੍ਹਾਂ ਮੈਂ ਦੱਸਿਆ, ਤੁਹਾਡੇ ਕੋਲ ਉਹ ਐਮਰਜੈਂਸੀ ਨੰਬਰ ਸੇਵਾਵਾਂ ਦਾ ਹੋਵੇਗਾ, ਤੁਸੀਂ ਉਸ ਨੂੰ ਜ਼ਰੂਰ ਸੁਰੱਖਿਆ ਸੰਬੰਧੀ ਜਿਹੜਾ ਹੈਗਾ ਸੁਰੱਖਿਆ ਫੋਰਸ ਦੇ ਨਾਲ, ਕੰਟਰੋਲ ਰੂਮ ਨਾਲ ਸਾਂਝਾ ਕਰ ਸਕਦੇ ਹੋ। ਜਿਸ ਤਰ੍ਹਾਂ ਉੱਥੇ ਗੋਲੀ ਚੱਲੀ, ਜਦੋਂ ਗੋਲੀ ਇਸ ਤਰ੍ਹਾਂ ਦੀ ਚੱਲਦੀ ਆ ਤਾਂ ਤੁਸੀਂ ਕਿਸੇ ਕੰਧ ਜਾਂ ਕਿਸੇ ਰੁੱਖ ਦੀ ਓਟ ਲਓ ਤੇ ਸੁਰੱਖਿਆ ਜਗ੍ਹਾ ਵੱਲ ਭੱਜਣ ਦੀ ਕੋਸ਼ਿਸ਼ ਜ਼ਰੂਰ ਕਰੋ।
ਜੇਕਰ ਤੁਸੀਂ ਅਜਿਹੀ ਜਗ੍ਹਾ ਤੋਂ ਭੱਜ ਨਹੀਂ ਸਕਦੇ ਤਾਂ ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼, ਲੁਕਾਉਣ ਵਾਲੀ ਜਗ੍ਹਾ ਤੇ ਲੁਕਾਉਣ ਦੀ ਕੋਸ਼ਿਸ਼ ਕਰੋ। ਇਸ ਤੋਂ ਇਲਾਵਾ ਤੁਸੀਂ ਉਸ ਮੌਕੇ ਤੇ, ਉਸ ਘੁੰਮਣ ਵਾਲੀ ਜਗ੍ਹਾ ਤੇ ਸਭ ਤੋਂ ਪਹਿਲਾਂ ਤਾਂ ਇਹ ਵੇਖੋ ਕਿ ਉੱਥੇ ਸੁਰੱਖਿਆ ਦਾ ਕੋਈ ਪ੍ਰਬੰਧ ਹੈ ਜਾਂ ਨਹੀਂ। ਜੇ ਕੋਈ ਖੁੱਲ੍ਹੀ ਆਬਾਦੀ ਜਿਹਦੇ ਵਿੱਚ ਘੁੰਮਣ ਜਾਂਦੇ ਹੋ ਤੁਸੀਂ, ਸਭ ਤੋਂ ਪਹਿਲਾਂ ਉੱਥੇ ਵੇਖੋ ਜੇ ਉੱਥੇ ਸੁਰੱਖਿਆ ਪ੍ਰਬੰਧ ਹੈਗੇ ਆ ਕਿ ਨਹੀਂ ਹੈਗੇ, ਜੇ ਹੈ ਤਾਂ ਕਿੰਨੀ ਦੂਰ ਆ, ਇਸ ਬਾਰੇ ਵੀ ਸਾਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰੋ। ਕਿਸੇ ਵੀ ਅਣਜਾਣ ਵਿਅਕਤੀ ਨਾਲ ਲੋੜ ਤੋਂ ਜ਼ਿਆਦਾ ਜਿਹੜੀ ਆਪਣੀ ਗੱਲਬਾਤ ਸ਼ੇਅਰ ਨਾ ਕਰੋ, ਜਿਸ ਨੂੰ ਤੁਸੀਂ ਚੰਗੀ ਤਰ੍ਹਾਂ ਨਹੀਂ ਜਾਣਦੇ। ਉਸ ਨਾਲ ਆਪਣੀ ਨਿੱਜੀ ਜਾਣਕਾਰੀ ਬਿਲਕੁਲ ਉਸ ਨੂੰ ਦੱਸੋ ਨਾ ਵੀ ਮੈਂ ਕੀ ਕੰਮ ਕਰਦਾ ਜਾਂ ਕਿੱਥੇ ਰਹਿੰਦਾ। ਸਿਰਫ ਆਪਣਾ ਰਿਹਾਇਸ਼ ਜਾਂ ਸਟੇਟ ਸਿਰਫ ਦੱਸੋ, ਹੋਰ ਕੋਈ ਵੀ ਜਾਣਕਾਰੀ ਜਿਹੜੀ ਕਿਸੇ ਨਾਲ ਸਾਂਝੀ ਨਾ ਕਰੋ। ਜਿਸ ਤਰ੍ਹਾਂ ਉੱਥੇ ਘਾਟੀ ਵਿੱਚ ਹਮਲਾ ਹੋਇਆ, ਇਸ ਤਰ੍ਹਾਂ ਤੁਸੀਂ ਜਦੋਂ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਉੱਥੇ ਦੇਖੋ ਵੀ CCTV ਕੈਮਰੇ ਜਿਹੜੇ ਉਹ ਲੱਗੇ ਹਨ, ਸੁਰੱਖਿਆ ਦਾ ਕਿੰਨਾ ਕੁ ਪ੍ਰਬੰਧ ਹੈ। ਜੇ ਤੁਹਾਨੂੰ ਕੋਈ ਸ਼ੱਕੀ ਲੱਗਦਾ ਜਾਂ ਤੁਹਾਨੂੰ ਇਹ ਲੱਗਦਾ ਵੀ ਇਹ ਜਿਹੜੀ ਜੇ ਬਾਈ ਦੀ ਇੱਦਾਂ ਦਾ ਕੋਈ ਹਮਲਾ ਹੋਵੇ, ਇਹ ਜਗ੍ਹਾ ਜਿਹੜੀ ਸੁਰੱਖਿਅਤ ਨਹੀਂ ਹੈ, ਤਾਂ ਤੁਰੰਤ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰੋ, ਜ਼ਿਆਦਾ ਸਮਾਂ ਉੱਥੇ ਨਾ ਠਹਿਰੋ। ਇਸ ਤੋਂ ਇਲਾਵਾ ਜਦੋਂ ਤੁਸੀਂ ਅਜਿਹੀ ਥਾਂ ਤੇ ਜਾਂਦੇ ਹੋ ਤਾਂ ਕਰਾਊਡ ਜਿੱਥੇ ਜ਼ਿਆਦਾ ਹੋਵੇ, ਉਹਦੇ ਵਿੱਚ ਜ਼ਿਆਦਾ ਨਾ ਸ਼ਾਮਲ ਹੋਵੋ, ਥੋੜ੍ਹਾ ਜਿਹਾ ਆਪਣੇ ਆਪ ਨੂੰ ਸਾਈਡ ਤੇ ਰੱਖਣ ਦੀ ਕੋਸ਼ਿਸ਼ ਕਰੋ। ਜੇਕਰ ਉੱਥੇ ਕੋਈ ਲੋਕਲ ਪ੍ਰਸ਼ਾਸਨ ਵੱਲੋਂ ਕੋਈ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਹੋਈਆਂ ਜਾਂ ਕੋਈ ਪੋਸਟਰ ਜਾਂ ਕੋਈ ਨੋਟਿਸ ਬੋਰਡ ਜਿਹੜਾ ਲਗਾਇਆ ਹੋਇਆ, ਤਾਂ ਉਹਨੂੰ ਚੰਗੀ ਤਰ੍ਹਾਂ ਪੜ੍ਹੋ ਤੇ ਉਹਦੀ ਪਾਲਣਾ ਜ਼ਰੂਰ ਕਰੋ, ਬਿਲਕੁਲ ਉਹਨੂੰ ਬੇਧਿਆਨੇ ਨਾ ਕਰੋ। ਅਗਰ ਤੁਹਾਨੂੰ, ਮੈਂ ਜਿੱਦਾਂ ਪਹਿਲਾਂ ਵੀ ਦੱਸ ਚੁੱਕਾ ਵੀ ਕੋਈ ਵੀ ਤੁਹਾਨੂੰ ਸ਼ੱਕੀ ਉੱਥੇ ਬੰਦਾ ਜਾਪਦਾ, ਜਿੱਦਾਂ ਆਪਾਂ ਪਿਛਲੇ ਦਿਨੀਂ ਕੁਝ ਵੀਡੀਓ ਦੇਖੀਆਂ ਜਿਨ੍ਹਾਂ ਨੇ ਦੱਸਿਆ ਜੀ ਸਾਨੂੰ ਸ਼ੱਕੀ ਲੱਗਦੇ ਸੀ, ਐਂ ਸੀ, ਜਿਉਂ ਸੀ, ਅਸੀਂ ਉੱਥੇ ਭੱਜ ਆਏ। ਜੇਕਰ ਤੁਹਾਨੂੰ ਇਹੋ ਜਿਹਾ ਕੋਈ ਸ਼ੱਕ ਪੈਂਦੀ ਆ ਤਾਂ ਤੁਰੰਤ ਜਿਹੜਾ ਹੈਗਾ ਲੋਕਲ ਪ੍ਰਸ਼ਾਸਨ, ਪੁਲਿਸ ਵਿਭਾਗ ਜਾਂ ਮਿਲਟਰੀ ਜਾਂ ਕੋਈ ਵੀ ਉੱਥੇ ਨੇੜੇ ਹੈ ਸੁਰੱਖਿਆ ਦਸਤਾ, ਉਹਨੂੰ ਜ਼ਰੂਰ ਦੱਸੋ। ਇਹ ਬਿਲਕੁਲ ਵੀ ਇਹ ਨਾ ਵੇਖੋ ਵੀ ਅਸੀਂ ਇੱਥੋਂ ਨਿਕਲ ਗਏ ਤੇ ਉਹ ਕੱਲ੍ਹ ਨੂੰ ਕਿਸੇ ਹੋਰ ਦਾ ਨੁਕਸਾਨ ਵੀ ਹੋ ਸਕਦਾ। ਇਸ ਤੋਂ ਇਲਾਵਾ ਤੁਸੀਂ ਆਪਣੀ ਗੱਡੀ, ਆਪਣੇ ਕੋਲ ਫਸਟ ਏਡ ਕਿੱਟ ਜਿਹੜੀ ਹੈਗੀ ਉਹ ਜ਼ਰੂਰ ਰੱਖੋ। ਕੁਛ ਜ਼ਰੂਰੀ ਦਵਾਈਆਂ, ਮਲ੍ਹਮ ਪੱਟੀ ਵਗੈਰਾ ਜ਼ਰੂਰ ਆਪਣੇ ਕੋਲ ਰੱਖੋ। ਤੁਸੀਂ ਕੋਸ਼ਿਸ਼ ਕਰੋ ਕਿ ਅਣਜਾਣ ਖੇਤਰ ਵਿੱਚ ਜਿਹੜੇ ਇਕੱਲੇ ਨਾ ਜਾਓ, ਇਕੱਲੇ ਨਾ ਘੁੰਮਣ ਦੀ ਕੋਸ਼ਿਸ਼ ਕਰੋ। ਜਿੱਥੇ ਬਾਕੀ ਕਰਾਊਡ ਹੋਵੇ ਉੱਥੇ ਤੇ ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਉਹਦੇ ਵਿੱਚ ਜ਼ਿਆਦਾ ਸ਼ਾਮਲ ਨਾ ਹੋ, ਪਰ ਇਹ ਵੀ ਨਾ ਹੋਵੇ ਤੁਸੀਂ ਬਿਲਕੁਲ ਹੀ ਬਿਆਬਾਨ ਖਾਲੀ ਏਰੀਏ ਵਿੱਚ ਜਾ ਕੇ ਇਕੱਲੇ ਹੀ ਘੁੰਮੋ ਫਿਰੋ, ਇਹ ਵੀ ਖਤਰਨਾਕ ਹੋ ਸਕਦਾ ਹੈ। ਤੁਸੀਂ ਕੋਸ਼ਿਸ਼ ਕਰੋ ਕਿ ਅਣਜਾਣ ਖੇਤਰ ਵਿੱਚ ਜਿਹੜੇ ਇਕੱਲੇ ਨਾ ਜਾਓ, ਇਕੱਲੇ ਨਾ ਘੁੰਮਣ ਦੀ ਕੋਸ਼ਿਸ਼ ਕਰੋ। ਜਿੱਥੇ ਬਾਕੀ ਕਰਾਊਡ ਹੋਵੇ, ਉੱਥੇ ਤੇ ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਉਹਦੇ ਵਿੱਚ ਜ਼ਿਆਦਾ ਸ਼ਾਮਲ ਨਾ ਹੋ, ਪਰ ਇਹ ਵੀ ਨਾ ਹੋਵੇ ਤੁਸੀਂ ਬਿਲਕੁਲ ਹੀ ਬਿਆਬਾਨ ਖਾਲੀ ਏਰੀਏ ਵਿੱਚ ਜਾ ਕੇ ਇਕੱਲੇ ਹੀ ਘੁੰਮੋ ਫਿਰੋ, ਇਹ ਵੀ ਖਤਰਨਾਕ ਹੋ ਸਕਦਾ ਹੈ। ਜਿੰਨਾ ਹੋ ਸਕੇ, ਸੰਭਵ ਹੋ ਸਕੇ, ਤੁਸੀਂ ਸਮੂਹ ਦੇ ਨਾਲ ਘੁੰਮੋ, ਜਿੱਦਾਂ ਦੋ, ਚਾਰ, ਪੰਜ ਵਿਅਕਤੀਆਂ ਦੇ ਨਾਲ ਹੀ ਘੁੰਮੋ। ਜੇਕਰ ਤੁਹਾਨੂੰ ਕੋਈ ਅਜਿਹਾ ਲੱਗਦਾ ਤਾਂ ਤੁਸੀਂ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰੋ। ਸਮੂਹ ਦੇ ਵਿੱਚ ਘੁੰਮਣ ਦੇ ਨਾਲ ਤੁਹਾਨੂੰ ਸੁਰੱਖਿਆ ਵੀ ਜ਼ਿਆਦਾ ਮਹਿਸੂਸ ਹੋਵੇਗੀ। ਅਜਿਹਾ ਜਗ੍ਹਾ 'ਤੇ ਘੁੰਮਣ ਜਾਣ ਲੱਗੇ ਆਪਣੇ ਜਿਹੜੇ ਸਰੀਰ ਉੱਪਰ ਕੀਮਤੀ ਗਹਿਣੇ ਵਗੈਰਾ ਨਾ ਪਾਓ, ਜਿੰਨਾ ਹੋ ਸਕਦਾ ਸਾਦੇ ਹੋ ਕੇ ਜਾਓ। ਕੋਈ ਵੀ ਕੀਮਤੀ ਸਮਾਨ ਜ਼ਿਆਦਾ ਆਪਣੇ ਪਾਸ ਨਾ ਰੱਖੋ। ਜੇਕਰ ਤੁਹਾਡੇ ਕੋਲ ਅਜਿਹਾ ਕੀਮਤੀ ਸਮਾਨ ਹੁੰਦਾ ਹੈ ਤਾਂ ਇਹ ਵੀ ਤੁਹਾਡੀ ਜ਼ਿੰਦਗੀ ਲਈ ਸਿਰਦਰਦੀ ਵੀ ਬਣ ਸਕਦਾ ਹੈ। ਜਿਸ ਤਰ੍ਹਾਂ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਗੋਲੀ ਚਲਾਈ ਗਈ ਸੀ, ਅਗਰ ਅਜਿਹਾ ਕੋਈ ਵਾਕਿਆ ਹੁੰਦਾ ਤਾਂ ਆਪਣੇ ਆਪ ਨੂੰ ਮਜ਼ਬੂਤ ਫਰਨੀਚਰ, ਕਮਰੇ ਜਾਂ ਕਿਸੇ ਕੰਧ ਜਾਂ ਰੁੱਖ ਦੇ ਓਹਲੇ ਲੁਕਾਉਣ ਦੀ ਕੋਸ਼ਿਸ਼ ਕਰੋ। ਗੋਲੀ ਚੱਲਣ ਦੌਰਾਨ ਤੁਸੀਂ ਜ਼ਮੀਨ ਉੱਤੇ ਬਿਲਕੁਲ ਲੇਟ ਜਾਓ, ਖੜ੍ਹੇ ਨਾ ਹੋਵੋ, ਸ਼ਾਂਤ ਰਹੋ ਤੇ ਆਪਣੇ ਆਪ ਨੂੰ ਸ਼ਾਂਤ ਰੱਖੋ। ਕੋਈ ਵੀ ਰੌਲਾ ਵਗੈਰਾ ਨਾ ਪਾਓ, ਚੀਕਾਂ ਵਗੈਰਾ ਨਾ ਮਾਰੋ। ਜੇਕਰ ਅਜਿਹੇ ਸਮੇਂ 'ਤੇ ਤੁਹਾਡੇ ਮੋਬਾਈਲ ਦੀ ਰਿੰਗ ਔਨ ਹੈ ਤਾਂ ਉਹਨੂੰ ਵੀ ਉਸੇ ਵਕਤ ਬੰਦ ਕਰ ਦਿਓ, ਤਾਂ ਕਿ ਅਜਿਹੇ ਸਮੇਂ ਦੇ ਉੱਤੇ ਤੁਹਾਡੇ ਮੋਬਾਈਲ ਦੀ ਰਿੰਗ ਵੱਜਣ ਨਾਲ ਤੁਹਾਡੀ ਗਤੀਵਿਧੀ ਦਾ ਜਿਹੜੇ ਟੈਰਰਿਸਟ ਗਰੁੱਪ ਨੇ ਉਹਨਾਂ ਨੂੰ ਪਤਾ ਲੱਗ ਸਕਦਾ ਹੈ। ਅਜਿਹੇ ਸਮੇਂ 'ਤੇ ਆਪਣਾ ਜਿਹੜਾ ਮੋਬਾਈਲ ਹੈ, ਉਹਦੀ ਰਿੰਗ ਵੀ ਬੰਦ ਕਰਕੇ ਰੱਖੋ, ਕੋਈ ਵੀ ਕਿਸੇ ਤਰ੍ਹਾਂ ਦਾ ਸ਼ੋਰ ਨਾ ਕਰੋ। ਅਗਰ ਤੁਸੀਂ ਕਿਸੇ ਕਮਰੇ ਵਿੱਚ ਲੁਕ ਜਾਂਦੇ ਹੋ ਤਾਂ ਉਹਦੀਆਂ ਦਰਵਾਜ਼ੇ, ਖਿੜਕੀਆਂ ਉਸੇ ਵਕਤ ਬੰਦ ਕਰ ਦਿਓ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ, ਅਜਿਹੀ ਸਥਿਤੀ ਵਿੱਚ ਤੁਹਾਡੇ ਕੋਲ ਅਗਰ ਲੋਕਲ ਪ੍ਰਸ਼ਾਸਨ ਦਾ, ਪੁਲਿਸ ਵਿਭਾਗ ਦਾ ਕੰਟਰੋਲ ਰੂਮ ਦਾ ਨੰਬਰ ਹੋਵੇਗਾ ਤਾਂ ਤੁਰੰਤ ਆਪਣੇ ਉੱਥੇ ਸੂਚਨਾ ਦੇਣ ਦੀ ਕੋਸ਼ਿਸ਼ ਕਰੋ। ਜੇਕਰ ਅਜਿਹੇ ਦੌਰਾਨ ਤੁਹਾਨੂੰ ਭੱਜਣ ਦਾ ਮੌਕਾ ਮਿਲੇ ਤਾਂ ਤੁਸੀਂ ਆਪਣੇ ਆਪ ਨੂੰ ਫਾਇਰਿੰਗ ਤੋਂ ਦੂਰ ਭੱਜਣ ਦੀ ਕੋਸ਼ਿਸ਼ ਕਰੋ। ਅਜਿਹੇ ਰਸਤੇ ਨੂੰ ਰਾਹੀਂ ਭੱਜੋ ਜਿਸ ਦੇ ਉੱਪਰ ਕੋਈ ਜੋਖਮ ਨਾ ਹੋਵੇ। ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕਰ ਚੁੱਕਾ, ਕਈ ਵਾਰੀ ਅਜਿਹੇ ਟੈਰਰਿਸਟ ਗਰੁੱਪ ਜਿਹੜੇ ਹੈ, ਉਹ ਜਿੱਥੋਂ ਦੀ ਆਮ ਲੋਕਾਂ ਨੇ ਨਿਕਲਣਾ ਹੋਵੇ, ਅਜਿਹੀ ਸਥਿਤੀ ਜਿੱਦਾਂ ਅੱਗ ਲੱਗਣ ਦੀ ਜਾਂ ਕੋਈ ਇਹੋ ਜਿਹੀ ਫਾਇਰਿੰਗ ਹੋਣ ਦੌਰਾਨ ਉੱਥੋਂ ਭੱਜਣਾ ਹੋਵੇ, ਤਾਂ ਉਹ ਜਿਹੜਾ ਮੇਨ ਰਸਤਾ ਹੁੰਦਾ, ਉਸ ਜਗ੍ਹਾ ਦਾ ਮੇਨ ਰਸਤਾ ਹੋਵੇਗਾ, ਉੱਥੇ ਵੀ ਕੋਈ ਨਾ ਕੋਈ ਟੈਰਰਿਸਟ ਆਪਣਾ ਜਿਹੜਾ ਬੰਦਾ ਉਹ ਖੜ੍ਹਾ ਕਰਨਗੇ ਤਾਂ ਕਿ ਵੱਧ ਤੋਂ ਵੱਧ ਨੁਕਸਾਨ ਕਰ ਸਕਣ। ਇਸ ਲਈ ਜਿਹੜਾ ਮੇਨ ਰਸਤਾ ਹੋਵੇ, ਉੱਥੋਂ ਦੀ ਭੱਜਣ ਦੀ ਕੋਸ਼ਿਸ਼ ਨਾ ਕਰੋ। ਦੂਸਰਾ ਕੋਈ ਰਸਤਾ ਆਪਣਾ ਅਪਣਾਓ, ਜਿੰਨਾ ਹੋ ਸਕੇ ਜੋਖਮ ਭਰਿਆ ਰਸਤਾ ਨਾ ਅਪਣਾਓ, ਆਪਣੇ ਆਪ ਨੂੰ ਸੇਫ ਕਰਨ ਦੀ ਕੋਸ਼ਿਸ਼ ਕਰੋ। ਮੌਕੇ ਤੇ ਅਗਰ ਇਸ ਅਜਿਹੇ ਦੌਰਾਨ ਕੋਈ ਸੁਰੱਖਿਆ ਫੋਰਸ ਆ ਜਾਂਦੀ ਹੈ ਤਾਂ ਆਪਣੇ ਜਿਹੜੇ ਹੱਥ ਉਸੇ ਵਕਤ ਖੜ੍ਹੇ ਕਰ ਦਿਓ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਇਹਨਾਂ ਦੇ ਵਿੱਚ ਕੋਈ ਟੈਰਰਿਸਟ ਨਹੀਂ ਹੈ, ਤਾਂ ਕਿ ਕੋਈ ਵੀ ਬਿਨਾਂ ਕਾਰਨ ਤੋਂ ਫਾਇਰਿੰਗ ਸੁਰੱਖਿਆ ਦਸਤੇ ਵੱਲੋਂ ਨਾ ਹੋ ਜਾਵੇ। ਤੋ ਇਹ ਕੁਝ ਗੱਲਾਂ ਜਿਹੜੀਆਂ ਹੁੰਦੀਆਂ ਉਹ ਆਪਣੇ ਸੁਰੱਖਿਆ ਸੰਬੰਧੀ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਵੈਸੇ ਤੇ ਆਮ ਲੋਕਾਂ ਨੂੰ ਪਤਾ ਹੀ ਹੋਵੇਗਾ, ਪਰ ਫਿਰ ਵੀ ਆਪਾਂ ਜਿੱਦਾਂ ਗੱਲ ਕਰੀਏ, ਕਈ ਵਾਰੀ ਕਿਸੇ ਦੀ ਕੋਈ ਗੱਲ ਕਹੀ ਉਸ ਵੇਲੇ ਸੁਣੀ ਜਿਹੜੀ ਉਹ ਕੰਮ ਆ ਜਾਂਦੀ। ਇਸ ਲਈ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਆਪਾਂ ਨੂੰ ਕੁਛ ਨਾ ਕੁਛ ਜਾਣਕਾਰੀ ਜਿਹੜੀ ਮਿਲ ਸਕੇ, ਅਜਿਹੇ ਹਾਲਾਤਾਂ ਨੂੰ ਆਪਾਂ ਕਿੱਦਾਂ ਅਜਿਹੀ ਸਥਿਤੀ ਵਿੱਚੋਂ ਆਪਾਂ ਨਿਕਲਣਾ ਹੁੰਦਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ, ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ ਤਾਂ ਕਿ ਹਰ ਇੱਕ ਨੂੰ ਇਸ ਬਾਰੇ ਜਾਣਕਾਰੀ ਹੋਵੇ ਕਿ ਅਜਿਹੀ ਸਥਿਤੀ ਨਾਲ ਆਪਾਂ ਕਿੱਦਾਂ ਨਿਪਟਣਾ ਹੈ। ਤੁਸੀਂ ਮੇਰੀ ਵੀਡੀਓ ਦੇਖੀ, ਆਪਣਾ ਕੀਮਤੀ ਸਮਾਂ ਕੱਢਿਆ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰਾਖਾ ਜੀ।